ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਿਵੇਂ ਆ ਤੁਸੀਂ ਭਿੰਡੀ ਹਨਾ ਦੇਖ ਰਹੇ ਹੋ ਆਪਣੇ ਖੇਤ ਵਿੱਚ ਲੱਗੀ ਹੋਈ, ਇਹ ਨਾ ਇੱਕ ਮਹੀਨਾ ਪਹਿਲਾਂ ਆਪਾਂ ਭਿੰਡੀ ਦੀ ਬਿਜਾਈ ਕਰੀ ਸੀਗੀ। ਤੁਸੀਂ ਦੇਖਿਆ ਹੋਣਾ ਡੰਡੇ ਨਾਲ ਨਾ ਮੈਂ ਗਲੀਆਂ ਕੱਢ ਰਿਹਾ ਸੀ, ਡੰਡੇ ਨਾਲ ਗਲੀਆਂ ਕੱਢ ਕੇ ਬੀਜ ਇਹਦੇ ਵਿੱਚ ਲਾਏ ਹੋਏ ਸੀਗੇ ਤੇ ਮੀਂਹ ਪੈ ਗਿਆ ਸੀਗਾ, ਵੱਟਾਂ ਗਿੱਲੀਆਂ ਹੋ ਗਈਆਂ ਸੀ ਤੇ ਡੰਡੇ ਨਾਲ ਗਲੀਆਂ ਕੱਢ ਕੇ ਅਸੀਂ ਬੀਜ ਲਾਤੇ ਸੀ। ਤੇ ਜਿੰਨੀਆਂ ਵੀ ਹਨਾ ਵੱਟਾਂ ਨੇਗੀਆਂ, ਤੇ ਆਹ ਦੇਖੋ ਤੁਸੀਂ, ਪੂਰੀ ਵਧੀਆ ਹਨਾ ਬੀਜ ਜਰਮੀਨੇਸ਼ਨ ਹੋ ਕੇ ਪੂਰੀ ਵਧੀਆ ਗਰੋਥ ਹੋਈ ਹੋਈ ਆ। ਕੋਈ ਇਦਾਂ ਨਹੀਂ ਹੈਗਾ ਵੀ ਬੀਜ ਕੋਈ ਨਹੀਂ ਨਿਕਲਿਆ। ਲਓ ਦੇਖੋ ਜੀ, ਤੇ ਪੂਰੇ ਕਿਆਰੇ ਦੇ ਵਿੱਚ ਆ ਇਹ। ਤੇ ਇਹ ਦੋਸਤੋ ਭਿੰਡੀ ਅਸੀਂ ਨਾ ਲੇਟ ਲਾਈ ਹੋਈ ਆ, ਪਸੇਤੀ ਭਿੰਡੀ ਆ ਇਹ, ਤੇ ਜੂਨ ਦੇ ਵਿੱਚ ਲਾਈ ਸੀ, ਆਪਣੀ ਜੁਲਾਈ ਦੇ ਵਿੱਚ ਇਹਨੇ ਫਰੂਟ ਦੇਣ ਲੱਗ ਜਾਣਾ। ਤੇ ਜਿਵੇਂ ਇੱਧਰ ਆਪਣੀ ਅਗੇਤੀ ਭਿੰਡੀ ਲੱਗੀ ਹੋਈ ਆ, ਤੇ ਇਹ ਹੁਣ ਫਰੂਟਿੰਗ ਤੇ ਆ ਗਈ, ਫਰੂਟ ਦੇ ਰਹੀ ਆ। ਤੇ ਉਸ ਤੋਂ ਬਾਅਦ ਜਦੋਂ ਇਹ ਭਿੰਡੀ ਦਾ ਐਂਡ ਹੋਊਗਾ, ਜਦੋਂ ਇਹ ਭਿੰਡੀ ਨੇ ਆਪਣੀ ਨੇ ਫਰੂਟ ਚੱਕ ਲੈਣਾ, ਤੇ ਉਹ ਭਿੰਡੀ ਅਸੀਂ ਵਾਹ ਦਾਂਗੇ ਜਿਹੜੀ ਪਹਿਲਾਂ ਦੀ ਲੱਗੀ ਹੋਈ ਆ। ਤੇ ਜਾਣੀ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਹੈਗਾ ਵੀ ਕਈ ਵਾਰੀ ਨਾ ਮੀਂਹ ਪੈ ਜਾਂਦਾ ਜਦੋਂ ਆਪਣਾ ਖੇਤ ਦੀ ਤਿਆਰੀ ਕਰੀ ਹੁੰਦੀ ਆ, ਵੱਟਾਂ ਵੁੱਟਾਂ ਪਾਈਆਂ ਹੁੰਦੀਆਂ ਨੇ। ਜਾਣੀ ਇਦਾਂ ਨਾ ਹਨਾ ਕਰਿਆ ਕਰੋ ਵੀ ਖੇਤ ਜਦੋਂ ਵੱਤ ਆ ਗਿਆ ਵੀ ਅਸੀਂ ਫੇਰ ਦੁਬਾਰੇ ਹਨਾ ਵਾਹ ਕੇ ਫੇਰ ਦੁਬਾਰੇ ਵੱਟਾਂ ਪਾ ਕੇ ਤਿਆਰੀ ਕਰਾਂਗੇ ਉਹਦੀ। ਤੇ ਡੰਡਾ ਲੈ ਕੇ ਗਲੀਆਂ ਕੱਢ, ਰੱਬ ਦਾ ਨਾਂ ਲੈ ਕੇ ਬੀਜ ਲਾ ਦਿਆ ਕਰੋ ਤੇ ਬੀਜ ਤੁਹਾਡੇ ਹਨਾ ਪੂਰੇ ਵਧੀਆ ਜਾਣੀ ਜਰਮੀਨੇਸ਼ਨ ਹੋਣਗੇ। ਆਹ ਦੇਖੋ ਆਪਣੀ ਭਿੰਡੀ ਇਸ ਗੱਲ ਦੀ ਉਦਾਹਰਨ ਆ ਜੀ, ਇੱਕ ਤਰ੍ਹਾਂ ਦੀ ਐਗਜ਼ਾਮਪਲ ਆ ਇਹ। ਤੇ ਇਸ ਕਰਕੇ ਦੋਸਤੋ ਆਪਾਂ ਵੀਡੀਓ ਹੁਣ ਤੁਹਾਨੂੰ ਹਨਾ ਦੁਬਾਰੇ ਬਣਾ ਕੇ ਪਾ ਰਹੇ ਹਾਂ ਵੀ ਦੁਬਾਰੇ ਇੰਨਾ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜਦੋਂ ਮੀਂਹ ਪੈਂਦਾ, ਵੱਟਾਂ ਗਿੱਲੀਆਂ ਹੁੰਦੀਆਂ ਨੇ ਤੇ ਡੰਡੇ ਨਾਲ ਸੁਰਾਖ ਕਰਕੇ ਬੀਜ ਲਾ ਦਿਆ ਕਰੋ ਤੇ ਬਹੁਤ ਵਧੀਆ ਜਰਮੀਨੇਸ਼ਨ ਹੁੰਦੇ ਆ, ਨਾਲੇ ਤਾਂ ਜਿਹੜੀ ਜੜ ਆ ਉਹ ਮਜ਼ਬੂਤ ਬਣੀ ਰਹਿੰਦੀ ਹੈਗੀ। ਤੇ ਬਾਕੀ ਦੋਸਤੋ, ਜਿਵੇਂ ਆਪਾਂ ਵੀਡੀਓ ਬਣਾ ਕੇ ਹਨਾ ਤੁਹਾਨੂੰ ਸੈਂਡ ਕਰਦੇ ਆ ਜਾਂ ਸ਼ੇਅਰ ਕਰਦੇ ਆ ਜਾਂ ਆਪਣੇ ਪੇਜ ਤੇ ਪਾਉਣੇ ਆਗੇ, ਤੇ ਜੇ ਵਧੀਆ ਲੱਗਦੀ ਆ ਆਪਣੀ ਜਾਣਕਾਰੀ ਤੇ ਜਰੂਰ ਆਪਣੇ ਪੇਜ ਨੂੰ ਹਨਾ ਫੋਲੋ ਕਰ ਲਿਓ, ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਦੋਸਤੋ। ਧੰਨਵਾਦ ਜੀ।